ਹੋਏ ਮਹਿਮਾਨਾਂ ਦੇ ਨਾਲ ਰਸਮੀ ਤਾਰੁਫ਼ ਕਰਵਾਉਂਦਾ ਹੋਇਆ ਉਹਨਾਂ ਦਾ ਇਸਤਕਬਾਲ ਕਰਾਂਗਾ। ਸਾਡੇ ਨਾਲ ਅੱਜ ਇਸ ਚਰਚਾ 'ਚ ਗਗਨਦੀਪ ਸਿੰਘ ਜੁੜੇ ਨੇ, ਜਿਹੜੇ ਕਿ ਵੀਜ਼ਾ ਐਕਸਪਰਟ ਨੇ। ਤੁਹਾਡਾ ਸਵਾਗਤ ਹੈ।
ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਨਵਜੋਤ ਜੀ। ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਸਭ ਤੋਂ ਵੱਡਾ ਸਵਾਲ ਜਿਹੜਾ ਚੀਮਾ ਸਾਹਿਬ ਨੇ ਵੀ ਪਹਿਲਾਂ ਦੱਸਿਆ ਤੇ ਅਰਸ਼ਦੀਪ ਸਿੰਘ ਜੀ ਸਰ ਨੇ ਵੀ ਦੱਸਿਆ ਕਿ ਡੋਂਕੀ ਲਗਾ ਕੇ ਕਿਉਂ ਗਏ। ਇਹਦੇ ਵਿੱਚ ਭਾਰਤ ਸਰਕਾਰ ਸਾਨੂੰ ਕਦੋਂ ਕਹਿੰਦੀ ਹੈ ਕਿ ਤੁਸੀਂ ਡੋਂਕੀ ਲਗਾ ਕੇ ਜਾਓ, ਜਾਂ ਅਮਰੀਕਾ ਸਰਕਾਰ ਕਦੋਂ ਕਹਿੰਦੀ ਹੈ ਕਿ ਤੁਸੀਂ ਡੋਂਕੀ ਲਗਾ ਕੇ ਸਮੁੰਦਰਾਂ ਵਿੱਚ ਆਪਣੀ ਜਾਨ ਤੇ ਖੇਡ ਕੇ ਸਾਡੇ ਦੇਸ਼ਾਂ ਦੇ ਵਿੱਚ ਆਓ? ਦੂਜੀ ਗੱਲ ਹੈ ਕਿ ਏਜੰਟਸ ਪੈਸੇ ਵਾਪਸ ਕਰਨ। ਦੇਖੋ, ਏਜੰਟਸ ਦਾ ਕੰਮ ਹੈ ਸਰ, ਇੱਕ ਵਾਰੀ ਇੱਕ ਬੱਚੇ ਤੋਂ ਜਿਹੜੇ ਏਜੰਟਸ, ਪਹਿਲੀ ਗੱਲ ਤਾਂ ਆਪਣੇ ਪੰਜਾਬ ਦੇ ਨੌਜਵਾਨ ਨੂੰ ਏਜੰਟਾਂ ਕੋਲ, ਝੋਲਾ ਛਾਪ ਏਜੰਟ, ਜਿਨ੍ਹਾਂ ਦੇ ਕੋਈ ਦਫ਼ਤਰ ਨਹੀਂ ਹੁੰਦੇ, ਜਿਨ੍ਹਾਂ ਦਾ ਕੋਈ ਆਫਿਸ ਨਹੀਂ ਹੈ, ਰੈਫਰੈਂਸ ਦੇਤਾ ਕਿ ਜੀ ਫਲਾਣਾ ਉੱਥੋਂ ਹੀ ਕਰਦਾ, ਫਲਾਣਾ ਉੱਥੇ ਕਰਦਾ, ਇਹੋ ਜਿਹੇ ਏਜੰਟਾਂ ਕੋਲ ਜਾਣਾ ਹੀ ਨਹੀਂ ਚਾਹੀਦਾ। ਲੀਗਲ ਰਸਤਾ ਸਿਰਫ ਇੱਕ ਸਟੱਡੀ ਵੀਜ਼ਾ ਹੈ, ਅਗਰ ਜਿਹੜੇ ਵੀ ਕੋਈ ਅੱਛੇ ਲੈਵਲ ਦਾ ਕੰਮ ਕਰ ਰਹੇ ਆ, ਜਾਂ ਸੈਕਿੰਡ ਟੂਰਿਸਟ ਵੀਜ਼ਾ ਹੈ। ਸਟੱਡੀ ਵੀਜ਼ਾ ਦੇ ਲਈ ਸਾਡੇ ਪੰਜਾਬ ਦੇ ਹਾਲਾਤ ਦੇਖੇ ਆ ਕਿ ਬੱਚੇ ਐਡਮਿਸ਼ਨਾਂ ਤਾਂ ਲੈ ਲੈਂਦੇ ਆ, ਇੱਥੋਂ ਚਲੇ ਵੀ ਜਾਂਦੇ ਆ, ਲੇਕਿਨ ਉਹਨਾਂ ਦੀ ਅਗਲੀ ਸਮੈਸਟਰ ਦੀ ਭਰਨ ਦੇ ਲਈ ਫੀਸ ਹੀ ਨਹੀਂ ਅਰੇਂਜ ਹੋ ਪਾਉਂਦੀ। ਆਸਟ੍ਰੇਲੀਆ ਨੇ ਕਿੰਨੇ ਲੋਕਾਂ ਨੂੰ, ਕਿੰਨੀਆਂ ਯੂਨੀਵਰਸਿਟੀਆਂ ਨੇ ਪੰਜਾਬ ਨੂੰ ਬੈਨ ਕਰਤਾ। ਔਰ ਅੱਜ ਆਪਾਂ ਗੱਲ ਕਰ ਰਹੇ ਸੀ ਕਿ ਸਭ ਤੋਂ ਜ਼ਿਆਦਾ ਜਿਹੜੇ ਹੈਗੇ ਈਵਨ ਕਿ ਗੁਜਰਾਤ ਦੇ ਨੇ ਜਿਹੜੇ ਉਹਨਾਂ ਨੇ ਆਪਣੇ ਜਹਾਜ਼ ਰਾਹੀਂ ਇੰਡੀਆ ਭੇਜੇ ਆ। ਸਭ ਤੋਂ ਮਾੜੀ ਗੱਲ ਤਾਂ ਇਹ ਹੈ ਪੰਜਾਬ ਦੇ ਲਈ ਵੀ, ਭਾਰਤ ਦੇ ਲਈ ਵੀ, ਕਿ ਅੱਜ ਕਈ ਘਰਾਂ ਦੇ ਜਿਹੜੇ ਹੈਗੇ ਉਹਨਾਂ ਨੇ ਚੁੱਲ੍ਹੇ ਬੰਦ ਕਰਤੇ ਆ। ਲੇਕਿਨ ਬਹੁਤ ਮਾੜੀ ਖਬਰ ਹੈ ਆਇਲਸ ਕਰਕੇ। ਹੁਣ ਸਰ ਵਿੱਚ ਦੱਸ ਵੀ ਰਹੇ ਸੀ ਕਿ ਆਇਲਸ ਕਰਕੇ ਮੈਂ ਤਾਂ ਆਪ ਸੁਜੈਸਟ ਕਰਦਾ ਕਿ ਬੱਚਿਆਂ ਨੂੰ ਪ੍ਰੋਪਰ ਅਗਰ ਤੁਸੀਂ ਸਟੱਡੀ ਕਰਨ ਜਾਣਾ ਹੈ, ਕਰਨ ਵਾਲੇ ਤਾਂ ਆਪਣੇ ਭਾਰਤ ਦੇ ਵਿੱਚ ਬੈਠ ਕੇ ਵੀ ਕੋਈ ਨਾ ਕੋਈ ਕਾਰੋਬਾਰ, ਕੋਈ ਨਾ ਕੋਈ ਰੋਜ਼ਗਾਰ ਕਰ ਸਕਦੇ ਆ। ਅੱਜ ਤੋਂ ਕੋਈ 10 ਸਾਲ ਪਿੱਛੇ ਜਾਂਦੇ ਆ, 15 ਸਾਲ ਪਿੱਛੇ ਜਾਂਦੇ ਆ, ਜਿਹੜੇ ਆਪਣੇ ਪੰਜਾਬ ਦੇ ਜਾਂ ਭਾਰਤ ਦੇ ਵਾਸੀ ਜਾਂਦੇ ਸੀ, ਉਥੋਂ ਡਾਲਰ ਕਮਾ ਕੇ ਇੰਡੀਆ ਭੇਜਦੇ ਸੀ, ਕੋਈ ਪ੍ਰਾਪਰਟੀਆਂ ਲੈਂਦੇ ਸੀ, ਕੋਈ ਘਰ-ਬਾਰ ਸੈਟਲ ਕਰਦੇ ਸੀ, ਕੋਈ ਬੱਚਿਆਂ ਨੂੰ ਅੱਛੇ ਲੈਵਲ ਦੀ ਸਟੱਡੀ ਕਰਵਾਉਂਦੇ ਸੀ। ਪਰ ਹੁਣ ਉਹ ਚੀਜ਼ਾਂ ਉਹਨਾਂ ਦੇਸ਼ਾਂ ਦੇ ਵਿੱਚ ਨਹੀਂ ਹਨ। ਈਵਨ ਕਿ ਮੇਰਾ ਆਪ ਦਾ GS visa point ਦੇ ਨਾਮ ਤੋਂ ਕੰਮ ਕਰ ਰਿਹਾ, ਮੈਂ ਤਾਂ ਖੁਦ ਸੁਜੈਸਟ ਕਰਦਾ ਕਿ ਅਗਰ ਪੰਜਾਬ ਦੇ ਬੱਚੇ, ਪੰਜਾਬ ਦੇ ਵਿੱਚ ਨੌਜਵਾਨੀ ਜਾਣ ਵਾਲਿਆਂ 'ਚ ਵੀ ਅਨਮੈਰਿਡ ਮੋਸਟਲੀ, ਇਹ ਨਹੀਂ ਕੋਈ ਬਹੁਤ ਸਾਰੇ ਵਿਆਹੇ ਵਰੇ ਆ, 70% ਅਨਮੈਰਿਡ ਜਿਹੜੇ ਸਮੁੰਦਰਾਂ ਵਿੱਚ ਕੁੱਦ ਜਾਂਦੇ ਆ, ਜਾਨ ਤੇ ਖੇਡ ਕੇ ਆਪਣਾ ਉੱਥੇ ਤੱਕ ਪਹੁੰਚਦੇ ਆ। ਸਰਕਾਰਾਂ ਨੇ ਕਿਸੇ ਨੂੰ ਵੀ, ਈਵਨ ਕਿ ਬਹੁਤ ਸਾਰੀਆਂ ਮੂਵੀਆਂ ਰਾਹੀਂ ਅਵੇਅਰ ਵੀ ਕੀਤਾ ਗਿਆ ਕਈ ਐਕਟਰਾਂ ਦੇ ਥਰੂ ਕਿ ਡੋਂਕੀ ਲਗਾ ਕੇ ਨਹੀਂ ਜਾਣਾ ਚਾਹੀਦਾ। ਕਈਆਂ ਦੀ ਵਿਚਾਰਿਆਂ ਦੀ ਜੰਗਲਾਂ ਦੇ ਵਿੱਚ ਹੀ ਮੌਤ ਹੋ ਜਾਂਦੀ ਹੈ। ਸਭ ਤੋਂ ਵੱਧ ਤਾਂ ਗੁਜਰਾਤ ਦੀ ਹੈ ਕਿਸਾਨਾਂ। ਦੇਖੋ, ਸਰਕਾਰਾਂ ਦੀ ਬੇਵਕੂਫੀ ਕਿੱਡੀ ਹੈ ਕਿ ਹਜੇ ਤੱਕ ਸਾਡੇ ਪੰਜਾਬ ਦੇ, ਈਵਨ ਕਿ ਭਾਰਤ ਦੇ ਕਿਸਾਨਾਂ ਦਾ ਇੱਕ ਮੁੱਦਾ ਵਿੱਚ ਵਿਚਾਲੇ ਲਟਕ ਰਿਹਾ ਹੈ, ਆ ਦੂਜਾ ਮੁੱਦਾ ਸ਼ੁਰੂ ਹੋ ਗਿਆ। ਇੱਕ ਸਿਰਫ ਇਹ ਇਹਨਾਂ ਨੇ ਸਟੰਟ ਕੀਤਾ ਕਿ ਅੰਮ੍ਰਿਤਸਰ ਜਹਾਜ਼ ਉਤਾਰ ਕੇ ਤੇ ਗੁਜਰਾਤੀ 33 ਪਾ ਤੇ ਆਉਣ ਵਾਲੇ ਟਾਈਮ 'ਚ ਪੰਜਾਬ ਨੂੰ, ਪੰਜਾਬ ਦੇ ਬੱਚੇ ਸਭ ਤੋਂ ਵੱਧ ਜਿਹੜੇ ਕਿ, ਕਿਉਂਕਿ ਜੋ ਹਾਲਾਤ ਪੰਜਾਬ ਨਾਲ ਸੈਂਟਰ ਦੀਆਂ ਸਰਕਾਰਾਂ ਕਰਦੀਆਂ ਆ ਰਹੀਆਂ, ਉਹ ਕੋਈ ਬਹੁਤ ਵਧੀਆ ਨਹੀਂ ਹੈਗਾ। ਆ ਹਰਿਆਣਾ ਸਾਡਾ ਪੜੋਸੀ ਦੇਸ਼ ਹੈ, ਕਿੰਨਾ ਅੱਗੇ ਨਿਕਲ ਚੁੱਕਾ ਹੈ। ਈਵਨ ਕਿ ਅੱਜ ਤੋਂ 15 ਸਾਲ ਪਿੱਛੇ ਜਾਂਦੇ ਆ, ਪੰਜਾਬ ਦਾ ਕਿਤੇ ਨਾਮ ਸੀ, ਤੇ ਅੱਜ ਆਪਾਂ ਦੇਖਦੇ ਹਾਂ ਪੰਜਾਬ ਸੂਬੇ ਨੂੰ ਹੌਲੀ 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 ਸਰਕਾਰਾਂ ਨੇ ਖਤਮ ਹੀ ਕਰਤਾ। ਬੱਚੇ ਮਜਬੂਰ ਹੁੰਦੇ ਜਾ ਰਹੇ ਆ।
ਪਰ ਮੈਂ ਪੰਜਾਬ ਦੇ ਹਰ ਇੱਕ ਭਰਾ, ਨੌਜਵਾਨ ਵੀਰ ਨੂੰ ਇਹੀ ਬੇਨਤੀ ਕਰੂੰਗਾ, ਅਗਰ ਤੁਸੀਂ ਜਾਣਾ ਹੈ ਜਾਂ ਆਪਣੇ ਬੱਚਿਆਂ ਨੂੰ ਭੇਜਣਾ ਹੈ ਤਾਂ ਇੱਕ ਨੰਬਰ ਦਾ ਰਸਤਾ ਅਪਣਾਓ, ਕਿਸੇ ਝੋਲਾ ਛਾਪ ਏਜੰਟਾਂ ਦੇ ਚੱਕਰਾਂ 'ਚ ਨਾ ਆਓ। ਅਗਰ ਤੁਸੀਂ ਆਓਗੇ, ਹੁਣ ਆ ਕਿੱਡਾ ਦੇਖੋ, ਇਹਦੇ ਵਿੱਚ ਤੁਹਾਨੂੰ ਇੱਕ ਚੀਜ਼ ਹੋਰ ਕਲੀਅਰ ਕਰ ਦੇਣਾ ਜੀ, ਆਪਣੇ ਪੰਜਾਬ ਦਾ 60% ਬੱਚਾ ਪੰਜਾਬ ਪੁਲਿਸ ਦੇ ਲੋਕਾਂ ਦੇ ਜਾ ਰਹੇ ਆ ਔਰ ਮੀਡੀਅਮ, ਨਾ ਤਾਂ ਕੋਈ ਬਹੁਤ ਰਿਚ ਬੰਦਾ ਬਾਹਰ ਜਾ ਰਿਹਾ ਔਰ ਨਾ ਹੀ ਕੋਈ ਲੋ ਲੈਵਲ ਦੇ ਜਾ ਰਹੇ ਆ। ਜਿਹੜੇ ਜਾ ਰਹੇ ਆ, ਈਵਨ ਕਿ ਜਿਹੜੇ ਮੀਡੀਅਮ ਔਰ ਲੋ ਲੈਵਲ ਦੇ ਆ, ਉਹ ਛੋਟੇ ਦੇਸ਼ਾਂ ਦੇ ਵਿੱਚ, ਕੋਈ ਦੁਬਈ ਚਲਾ ਜਾਂਦਾ, ਕੋਈ ਜਾਪਾਨ ਚਲਾ ਜਾਂਦਾ, ਕੋਈ ਸਾਊਥ ਅਫਰੀਕਾ ਚਲਾ ਜਾਂਦਾ, ਕੋਈ ਕਿਤੇ ਚਲਾ ਜਾਂਦਾ। ਆ ਜਿਹੜੀ USA ਵਾਲੀ, ਇਹ ਤਾਂ ਸਾਨੂੰ ਜਦੋਂ ਅਸੀਂ ਸੁਣਦੇ ਆ ਨਾ ਕਿ ਯਾਰ ਮੇਰਾ ਕਜ਼ਨ 50 ਲੱਖ ਲਾ ਕੇ ਗਿਆ, ਉਹ 45 ਲੱਖ ਲਾ ਕੇ ਗਿਆ, ਉਹ 40 ਲੱਖ ਲਾ ਕੇ ਗਿਆ, ਮੈਂ ਤਾਂ ਇਹ ਸੋਚਦਾ ਵੀ ਉਹਨਾਂ ਲੋਕਾਂ ਨੂੰ ਇਹ ਬੇਨਤੀ ਕਰਦਾ, ਜੇ 50-50 ਲੱਖ ਲਾ ਕੇ ਇੱਥੇ ਹੀ ਕੋਈ ਕਾਰੋਬਾਰ ਕਰ ਲੈਣ, ਇੰਟਰਸਟ ਨਾਲ ਹੀ ਉਹਨਾਂ ਦਾ ਘਰ ਬੜੇ ਤਰੀਕੇ ਨਾਲ ਅੱਛਾ ਚੱਲਦਾ। ਖੁਦ ਆਪ ਇੱਕ ਏਜੰਟ ਹੋਣ ਦੇ ਨਾਤੇ ਸਾਰਿਆਂ ਨੂੰ ਰਿਕੁਐਸਟ ਔਰ ਬੇਨਤੀ ਕਰਦਾ ਕਿ ਬੰਦ ਕਰੋ ਇਹ ਧੰਦਾ ਬਿਲਕੁਲ। ਸਰਕਾਰਾਂ ਵੀ ਇਹਦੇ ਉੱਤੇ ਨੱਥ ਕੱਸਣ ਔਰ ਲੋਕ ਵੀ ਅਵੇਅਰ ਹੋ ਜਾਣ। ਹੁਣ ਤੇ ਪੰਜਾਬ ਦੇ ਵਿੱਚ ਨੌਜਵਾਨੀ ਪੜ੍ਹੀ ਲਿਖੀ ਹੈ, ਇਹ ਤਾਂ ਕੁਝ ਟਾਈਮ ਪਹਿਲਾਂ ਸੋਚਦੇ ਸੀ ਕਿ ਬਹੁਤ ਘੱਟ ਪੜ੍ਹੇ ਲਿਖੇ ਆ। ਹੁਣ ਤਾਂ ਲੋਕਾਂ ਨੂੰ ਅਗਰ ਜਾਣਾ ਹੈ ਤਾਂ ਇੱਕ ਨੰਬਰ ਦੇ ਰਸਤਾ ਅਪਣਾਓ, ਨਹੀਂ ਤਾਂ ਆਪਣੇ ਆਰਾਮ ਨਾਲ ਆਪਣੇ ਪੰਜਾਬ ਦੇ ਵਿੱਚ ਕੋਈ ਕਾਰੋਬਾਰ ਕਰੋ। ਕਿਉਂਕਿ ਜਿਹੜੇ ਮੋਸਟਲੀ ਨਵਜੋਤ ਜੀ, ਜਿਹੜੇ ਆ ਏਜੰਟ ਮਿਲਣਗੇ ਨਾ ਤੁਹਾਨੂੰ, ਉਹਨਾਂ ਦੇ ਕੋਈ ਆਫਿਸ ਨਹੀਂ ਹੋਣਗੇ। ਮੈਂ ਕਈ ਵਾਰੀ ਨੋਟ ਕੀਤਾ, ਕਈ ਏਜੰਟਾਂ ਦੇ ਆਫਿਸ ਦੇ ਵਿੱਚ ਗਿਆ ਵੀ ਹਾਂ, ਖੁਦ ਵੀ ਇੱਕ ਕਲਾਇੰਟ ਬਣ ਕੇ ਵਿਜ਼ਿਟ ਕਰਕੇ ਦੇਖਿਆ। ਇਹ ਲੋਕ ਉਹ ਹੁੰਦੇ ਆ ਜਿਨ੍ਹਾਂ ਦੇ ਕੋਈ ਦਫ਼ਤਰ ਨਹੀਂ ਹੁੰਦੇ, ਅੱਗੇ ਦੇ ਅੱਗੇ ਕੋਈ ਦਿੱਲੀ ਚਲਾ ਜਾ ਰਿਹਾ, ਦਿੱਲੀ ਤੋਂ ਗੁਜਰਾਤ ਪਹੁੰਚ ਗਿਆ, ਕੋਈ ਚੇਨਈ ਪਹੁੰਚ ਗਿਆ, ਇਦਾਂ ਦੇ ਕੀਤੇ ਜਾਂਦੇ। ਈਵਨ ਕਿ ਤੁਸੀਂ ਜਿਹੜੇ ਏਜੰਟ ਇਹ ਕੰਮ ਕਰਦੇ ਹੋਣਗੇ, ਉਹਨਾਂ ਦਾ ਕੋਈ ਆਫਿਸ ਐਡਰੈਸ ਨਹੀਂ ਹੋਏਗਾ।
ਚਲੋ ਮੈਂ ਪਰਤੂੰਗਾ।